ਦੇਖੋ, ਮੈਂ ਨਾ ਮਾਹੀ ਦੇ ਜਿੰਨੇ ਵੀ ਪੁਰਾਣੇ ਰੱਬੜ ਬੈਂਡ ਸੀਗੇ, ਜਿਨ੍ਹਾਂ ਦੀ ਕਹਿੰਦੇ ਨੀ ਹੁੰਦੇ ਕਿ ਉਹ ਖਰਾਬ ਹੋ ਜਾਂਦੀਆਂ ਰਬੜਾਂ ਦੀਆਂ। ਹੁਣ ਤਾਂ ਪਾਣੀ ਠੰਡਾ ਹੋ ਗਿਆ ਗਾ, ਅੱਗੇ ਬਹੁਤ ਗਰਮ ਸੀ, ਉਬਲਦੇ ਪਾਣੀ 'ਚ ਸਿੱਟਿਆ ਸੀਗਾ। ਦੇਖੋ, ਇਹ 'ਚ ਨਾ ਕਾਫੀ ਖਿੱਚ ਜਿਹੀ ਹੋ ਗਈ ਆ। ਦੇਖੋ ਕਿੰਨੇ ਵਧੀਆ ਹੋ ਗਏ ਆ। ਪਹਿਲਾਂ ਦੀਆਂ ਰਬੜਾਂ ਸਾਰੀਆਂ ਖਰਾਬ ਹੋਈਆਂ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਆਪਾਂ ਲੈ ਕੇ ਆਏ ਹਾਂ ਅੱਜ ਨਿਊ ਬਲੌਗ। ਇੱਧਰ ਮਾਹੀ ਵੀ ਬਿਮਾਰ ਪਈ ਹੈ, ਅੱਜ ਫੇਰ ਬੁਖਾਰ ਬਖੂਰ ਚੜ ਗਿਆ ਇਹਨੂੰ। ਹਾਲ ਹੈ ਹੁਣ ਦੇਖੋ, ਮਾਹੀ ਬਿਮਾਰ ਪਈ ਹੈ, ਕਾਰਟੂਨ ਦੇਖ ਰਹੀ ਹੈ, ਦਵਾਈ ਵਗੈਰਾ ਲਿੱਤੀ ਹੋਈ ਆ। ਦੇਖੋ, ਹੋਰ ਤੁਸੀਂ ਸਾਰੇ ਜੀ ਦੱਸੋ ਕਿਵੇਂ ਹੋ? ਤੁਸੀਂ ਸਾਰੇ ਵਧੀਆ ਹੋਵੋਗੇ। ਇੱਧਰ ਜੈਕਲਿਨ ਵੀ ਦੇਖ ਲਓ, ਰੋਟੀ ਵਗੈਰਾ ਖਾਈ ਜਾਂਦੀ ਆਪਣੀ, ਲੈ ਕੇ ਉਧਰ ਭੱਜ ਗਈ ਆ ਜੈਕਲਿਨ। ਤੇ ਮੈਂ ਕਿਹਾ ਚੱਲ ਅੱਜ ਬਲੌਗ ਸ਼ੂਟ ਕਰ ਲਈਏ ਬਲੌਗ ਵਗੈਰਾ। ਸਾਡੇ ਤੇ ਇੱਥੇ ਅੱਜ ਮਸਾਂ ਹੀ ਲਾਈਟ ਆਈ ਆ ਜੀ। ਰਾਤ ਦੀ ਗਈ ਹੋਈ 12 ਵਜੇ ਦੀ ਹਨਾ, 12-1 ਵਜੇ ਦੀ ਗਈ ਹੋਈ ਸ਼ਾਇਦ ਹਨਾ, 12-1 ਵਜੇ ਦੀ ਗਈ ਹੋਈ ਤਾਂ ਹੁਣ ਆਈ ਆ 11 ਕੁ ਵਜੇ, 10-11 ਵਜੇ ਆਈ ਹਨਾ। ਮਸਾਂ ਹੀ ਸਾਡਾ ਇਨਵਰਟਰ ਹਾਲੇ ਠੂੰ ਠੂੰ ਕਰਨ ਹੀ ਲੱਗਿਆ ਸੀ ਜਦ ਹੀ ਲਾਈਟ ਆ ਗਈ ਆ। ਸ਼ੁਕਰ ਆ, ਸਾਰੀ ਰਾਤ ਲਾਈਟ ਗਈ ਰਹੀ, ਕਿਉਂਕਿ ਸਾਡੇ ਇੱਧਰ ਆਇਆ ਤਾਂ ਲਾਈਟ ਚਲੀ ਗਈ ਸੀ। ਤੂਫਾਨ ਵਗੈਰਾ ਕਾਫੀ ਆਇਆ, ਤੂਫਾਨ ਵੀ ਕਾਹਨੂੰ ਕਹਿ ਰਹੀ ਹਾਂ ਮੈਂ, ਹਨੇਰੀ ਵਗੈਰਾ ਆਈ ਸੀਗੀ, ਹਨੇਰੀ ਆਈ ਸੀ, ਬਾਰਿਸ਼ ਬਹੁਤ ਹੋਈ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਦਾ ਹੋਇਆ ਹੋਇਆ ਹੈਗਾ ਮੌਸਮ। ਤੁਸੀਂ ਮੰਨੋਗੇ ਨਹੀਂ ਵੀ ਰਾਤ ਹਾਂ ਇਹਨਾਂ ਤੇ ਹਨੇਰੀ ਵਗੈਰਾ ਆਈ ਸੀਗੀ ਤੇ ਬਾਰਿਸ਼ ਹੋਈ ਸੀਗੀ। ਦੇਖੋ ਕਿੰਨੀ ਜ਼ਿਆਦਾ ਧੁੱਪ ਗਾ, ਧੁੱਪ ਦੇਖ ਲਈ ਤੁਸੀਂ ਕਿੰਨੀ ਜ਼ਿਆਦਾ ਗਾ ਹਨਾ, ਕਿੰਨੀ ਜ਼ਿਆਦਾ ਧੁੱਪ ਗਾ। ਮੈਂ ਤੁਹਾਨੂੰ ਛੱਤ ਤੇ ਵੀ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ, ਬਹੁਤ ਜ਼ਿਆਦਾ ਧੁੱਪ ਗਾ। ਹੋਰ ਕਿਹੜੀ ਕਿਹੜੀ ਸਾਈਡ ਬਾਰਿਸ਼ ਹੋਈ ਸੀ ਜਾਂ ਹਨਾ ਮੀਂਹ ਵਗੈਰਾ ਆਇਆ ਸੀ, ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਦੇਖੋ ਕਿੰਨੀ ਜ਼ਿਆਦਾ ਹਨਾ ਬਾਰਿਸ਼ ਵਗੈਰਾ ਹੋਈ ਸੀ। ਦੇਖ ਲਓ, ਜਮਾ ਹੀ ਨਹੀਂ ਲੱਗ ਰਿਹਾ ਵੀ ਅੱਜ ਬਾਰਿਸ਼ ਹੋਈ ਸੀ ਆਪਣੇ ਰਾਤ ਨੂੰ। ਬਹੁਤ ਤੇਜ਼ ਧੁੱਪ ਗਾ, ਲੱਗਦਾ ਹੀ ਨਹੀਂ ਵੀ ਹਾਂ ਇੱਧਰ ਬਾਰਿਸ਼ ਹੋਈ ਸੀਗੀ। ਉਹ ਦੇਖੋ ਜੈਕਲਿਨ ਫਿਰਦੀ ਆ, ਜੈਕਲੂ। ਹੁਣ ਆਪਾਂ ਚੱਲਦੇ ਹਾਂ ਨੀਚੇ। ਧੁੱਪ ਬਹੁਤ ਆ ਛੱਤ ਤੇ, ਲੱਗਦਾ ਹੀ ਨਹੀਂ ਕਿ ਹਾਂ ਰਾਤ ਇੰਨੀ ਜ਼ਿਆਦਾ ਬਾਰਿਸ਼ ਹੋਈ ਸੀ ਜਾਂ ਕੁਝ ਹੋਰ, ਜਮਾ ਹੀ ਨਹੀਂ। ਹੋਰ ਤੁਸੀਂ ਸਾਰੇ ਦੱਸਿਓ ਮੈਨੂੰ ਕਮੈਂਟ 'ਚ ਜ਼ਰੂਰ ਵੀ ਕਿੱਥੇ ਕਿੱਥੇ ਬਾਰਿਸ਼ ਹੋਈ ਸੀਗੀ। ਤੇ ਆ ਗਏ ਆਪਾਂ ਹੁਣ ਰੂਮ 'ਚ।
ਸਾਹ ਚੜ੍ਹ ਜਾਂਦਾ ਨਾ ਇੱਕਦਮ ਹੀ ਕੋਠੇ ਕੂਠੇ ਤੇ ਚੜ੍ਹਦੇ ਆ ਤਾਂ, ਸਾਹ ਸੂਹ ਚੜ੍ਹ ਜਾਂਦਾ ਨਾ ਜਦੋਂ ਇੱਕਦਮ ਹੀ ਆਪਾਂ ਕੋਠੇ ਕੂਠੇ ਤੇ ਚੜ੍ਹਦੇ ਆ। ਮਾਹੀ ਨੂੰ ਰਾਤ ਫੇਰ ਫੀਵਰ ਹੋ ਗਿਆ, ਪੁੱਛੋ ਹੀ ਨਾ ਹਾਲ ਹੈ ਬਹੁਤ ਜ਼ਿਆਦਾ। ਜਦੋਂ ਬੱਚੇ ਬਿਮਾਰ ਹੁੰਦੇ ਕਿੰਨਾ ਨਾ ਆਪਾਂ ਨੂੰ ਹੁੰਦਾ ਗਾ। ਰਾਤ ਫੀਵਰ ਚੜ੍ਹ ਗਿਆ ਇਹਨੂੰ, ਹੁਣ ਮੈਡੀਸਿਨ ਵਗੈਰਾ ਲਿਆਂਦੀ ਆ, ਬੁਖਾਰ ਚੈੱਕ ਕਰਵਾਇਆ, ਫੀਵਰ ਚੈੱਕ ਕਰਵਾਇਆ, 102। ਮੈਡਮ ਨੇ ਇਹ ਤੋਂ ਘੱਟ ਤਾਂ ਫੀਵਰ ਕਦੇ ਨਹੀਂ ਹੁੰਦਾ ਗਾ, ਇੰਨਾ ਹੀ ਫੀਵਰ ਚੜਾ ਕੇ ਆਉਂਦੀ ਆ ਜਦ ਵੀ ਹੁੰਦਾ ਗਾ ਇਹਨੂੰ। ਰਾਤੋਂ ਰਾਤ ਪਤਾ ਨਹੀਂ ਮੌਸਮ ਚੇਂਜ ਕਰਕੇ ਹੋ ਰਿਹਾ, ਪਤਾ ਨਹੀਂ ਕੀ ਚੱਕਰ ਆ, ਏਦਾਂ ਹੀ ਹੋ ਰਿਹਾ ਗਾ। ਤੇ ਇੱਧਰੋਂ ਮੇਰਾ ਵੀ ਬਹੁਤ ਬੁਰਾ ਹਾਲ ਹੋ ਗਿਆ ਗਾ। ਆ ਮੇਰੀ ਨਾ ਬਾਂਹ ਕਾਫੀ ਦਰਦ ਹੋ ਰਹੀ ਆ, ਮਸਲ 'ਚ ਖਿੱਚ ਪੈ ਗਈ ਆ। ਮੈਂ ਗਿਰ ਗਈ ਸੀਗੀ 2-3 ਦਿਨ ਪਹਿਲਾਂ, ਗਿਰਨ ਨਾਲ ਨਾ ਮੇਰੇ ਮਸਲ 'ਚ ਖਿੱਚ ਪੈ ਗਈ ਆ। ਡਾਕਟਰ ਕਹਿ ਰਿਹਾ ਰੈਸਟ ਚਾਹੀਦੀ ਆ ਹੱਥ ਨੂੰ, ਜੇ ਮਤਲਬ ਕਿ ਬਾਂਹ ਨੂੰ ਵੀ ਰੈਸਟ ਚਾਹੀਦੀ ਤਾਂ ਜਾ ਕੇ ਹਨਾ ਠੀਕ ਹੋਊਗੀ, ਨਹੀਂ ਤਾਂ ਸਵੈਲਿੰਗ ਆ ਗਈ ਨਾ ਮਸਲ 'ਚ, ਫਿਰ ਬਾਹਲਾ ਔਖਾ ਹੋ ਜਾਣਾ ਗਾ। ਇਸ ਲਈ ਥੋੜਾ ਜਿਹਾ ਰੈਸਟ ਚੱਲ ਰਹੀ ਆ, ਦੇਖਦੇ ਆ। ਤੁਹਾਨੂੰ ਪਤਾ ਰੈਸਟ ਵੀ ਕਿੱਥੇ ਆ ਹਨਾ, ਫਿਰ ਜਿਹੜੇ ਹੁੰਦੀ ਆ ਹਾਊਸ ਵਾਈਫ ਉਹ ਰੈਸਟ ਕਰ ਹੀ ਨਹੀਂ ਸਕਦੀਆਂ। ਉਹਨਾਂ ਨੂੰ ਆਏਂ ਹੁੰਦਾ ਕਦੇ ਕੋਈ ਕੰਮ ਕਰ ਲਓ, ਕਦੇ ਕੋਈ ਕੰਮ ਕਰ ਲਓ, ਇਹੀ ਹੁੰਦਾ ਗਾ। ਦੇਖਿਆ ਨਹੀਂ ਜਾਂਦਾ ਗਾ ਹਨਾ ਵੀ ਉਹ ਵੀ ਕੰਮ ਪਿਆ ਗਾ, ਉਹ ਵੀ ਕਰ ਲੈਂਦੇ ਥੋੜਾ ਥੋੜਾ ਵੀ ਕੰਮ ਨਾ, ਯਾਨੀ ਕਿ ਆਪਾਂ ਬਹਿ ਨਹੀਂ ਸਕਦੇ ਟਿਕ ਕੇ, ਜਿਹੜੀਆਂ ਹਾਊਸ ਵਾਈਫ ਹੁੰਦੀਆਂ ਨੇ ਜ਼ਿਆਦਾਤਰ। ਹੁਣ ਮੈਡਮ ਮਾਹੀ ਨੂੰ ਦਿੱਤੀ ਹੋਈ ਆ ਮੈਡੀਸਿਨ ਵਗੈਰਾ, ਮੈਂ ਕਿਹਾ ਚੱਲ ਥੋੜੀ ਦੇਰ ਤੱਕ, ਕਹਿੰਦੀ ਮੰਮਾ ਮੈਂ ਟੀਵੀ ਦੇਖਣਾ, ਟੀਵੀ ਦੇਖ ਕੇ ਫਿਰ ਮੈਨੂੰ ਹਨਾ ਸਵਾ ਦੂੰਗੀ ਥੋੜੀ ਦੇਰ ਹਨਾ, ਥੋੜਾ ਜਿਹਾ ਦਵਾਈ ਦਾ ਵੀ ਅਸਰ ਹੋ ਜਾਊਗਾ, ਰੈਸਟ ਕਰ ਲੂਗੀ। ਦੇਖਦੇ ਹਾਂ ਕੱਲ ਨੂੰ ਜੇ ਥੋੜਾ ਸੈੱਟ ਰਹੀ ਤਾਂ ਠੀਕ ਆ, ਨਹੀਂ ਤਾਂ ਮੈਂ ਇਹਦੀ ਛੁੱਟੀ ਕਰਵਾਉਂਗੀ ਕੱਲ ਦੀ। ਤੇ ਇੱਕ ਮੈਂ ਤੁਹਾਨੂੰ ਹੋਰ ਦਾ ਗੱਲ ਦੱਸਦੀ, ਅੱਜ ਮੈਂ ਹਨਾ ਕੁਛ ਹੈਕ ਕੀਤਾ ਸੀਗਾ, ਹੈਕ ਕੀਤਾ ਸੀ ਅੱਜ ਮੈਂ YouTube ਤੇ ਦੇਖਿਆ ਸੀਗਾ, ਵੀਡੀਓ ਦੇਖੀ ਸੀ ਹੈਕ ਦੀ, ਮੈਂ ਕਿਹਾ ਚੱਲ ਇੱਕ ਵਾਰ ਟਰਾਈ ਜ਼ਰੂਰ ਕਰਦੀ ਹਾਂ। ਤੇ ਹੁਣ ਮੈਂ ਲਾਈਟ ਔਨ ਕਰਦਾ, ਹੈਕ ਕੀਤਾ ਗਾ, ਦੇਖੋ ਦੇਖੋ, ਮੈਂ ਨਾ ਮਾਹੀ ਦੇ ਜਿੰਨੇ ਵੀ ਪੁਰਾਣੇ ਰੱਬੜ ਬੈਂਡ ਸੀਗੇ, ਜਿਨ੍ਹਾਂ ਦੀ ਕਹਿੰਦੇ ਨੀ ਹੁੰਦੇ ਕਿ ਉਹ ਖਰਾਬ ਹੋ ਜਾਂਦੀਆਂ ਰਬੜਾਂ ਦੀਆਂ, ਹੁਣ ਤਾਂ ਪਾਣੀ ਠੰਡਾ ਹੋ ਗਿਆ ਗਾ, ਅੱਗੇ ਬਹੁਤ ਗਰਮ ਸੀ, ਉਬਲਦੇ ਪਾਣੀ 'ਚ ਸਿੱਟਿਆ ਸੀਗਾ। ਦੇਖੋ ਇਹ 'ਚ ਨਾ ਕਾਫੀ ਖਿੱਚ ਜਿਹੀ ਹੋ ਗਈ ਆ, ਦੇਖੋ ਕਿੰਨੇ ਵਧੀਆ ਹੋ ਗਏ ਆ। ਪਹਿਲਾਂ ਦੀਆਂ ਰਬੜਾਂ ਸਾਰੀਆਂ ਖਰਾਬ ਹੋਈਆਂ ਸੀ, ਜਿੰਨੇ ਪੁਰਾਣੇ ਰੱਬੜ ਬੈਂਡ ਸੀ ਤੇ ਮੈਂ ਵਾਸ਼ ਕਰਕੇ ਹਨਾ ਉਬਲਦੇ ਪਾਣੀ 'ਚ ਸਿੱਟ ਤੇ, ਵਾਸ਼ ਵੂਸ਼ ਕਰਕੇ ਨਾ ਧੋ ਕੇ। ਇਹ ਹੈਕ ਨਾ ਮੈਂ YouTube ਤੇ ਦੇਖਿਆ ਸੀਗਾ, ਬਹੁਤ ਵਧੀਆ ਹੈਕ ਸੀਗਾ। ਹੈਕ ਨਾ ਬਹੁਤ ਵਧੀਆ ਸੀਗਾ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਿੰਨਾ ਕੋਲੇ ਪੁਰਾਣੇ ਰੱਬੜ ਬੈਂਡ ਜੇ ਨਹੀਂ ਹੁੰਦੇਗੇ ਹਨਾ, ਆਪਾਂ ਕਹਿ ਦਿੰਦੇ ਆ ਵੇਸਟ ਹੋ ਗਿਆ, ਆਪਾਂ ਸੁੱਟ ਦਿੰਦੇ ਹੁੰਦੇ ਆ ਵੀ ਹੁਣ ਇਹਨਾਂ ਨੇ ਕਿੱਥੇ ਨਾ ਠੀਕ ਹੋਣਾ, ਇਹਦੀਆਂ ਰਬੜਾਂ ਜਿਹੀਆਂ ਖਿੱਚਣ ਤੇ ਲੱਗ ਜਾਂਦੀਆਂ, ਖਰਾਬ ਹੋ ਜਾਂਦੀਆਂ। ਪਰ ਨਹੀਂ, ਇਹ ਹਨਾ ਮੈਂ ਇੰਨੇ ਖਰਾਬ, ਇੰਨੇ ਪੁਰਾਣੇ ਸੀਗੇ ਮਾਹੀ ਦੇ ਸਿੱਟਣ ਵਾਲੇ, ਮੈਂ ਹਨਾ ਥਾਂ ਥਾਂ ਤੋਂ ਲੱਭ ਕੇ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕੀਤਾ, ਫਿਰ ਇਹਨਾਂ ਨੂੰ ਮੈਂ ਉਬਲਦੇ ਪਾਣੀ 'ਚ ਸਿੱਟਿਆ। ਮੈਂ ਦੇਖਣਾ ਚਾਹੁੰਦੀ ਸੀ ਵੀ ਇਹ ਹੈਕ ਨਾ ਮਤਲਬ ਕਿ ਹੁੰਦਾ ਹੈ ਕਿ ਨਹੀਂ, ਪਰ ਹੋ ਗਿਆ ਇਹ ਹੈਕ ਪੱਕਾ। ਮੈਨੂੰ ਹੁਣ ਯਕੀਨ ਹੋ ਗਿਆ, ਆਪਾਂ ਹੁਣ ਸਿੱਟ ਨਹੀਂ ਸਕਦੇ ਇਹ ਰੱਬੜ ਬੈਂਡ। ਦੇਖੋ ਕਿ ਤੁਹਾਡੇ ਸਾਹਮਣੇ ਨਾ ਇੱਕ ਵਾਰ ਮੈਂ ਹੋਰ ਤੁਹਾਨੂੰ ਦਿਖਾ ਦਿੰਦੀ ਆ ਵੀ ਇਹ ਰਬੜਾਂ ਨਾ ਦੇਖ ਲਓ, ਤੁਸੀਂ ਸੋਚੋਗੇ ਨਹੀਂ, ਜਮਾਂ ਹੀ ਖਰਾਬ ਜਿਹੀਆਂ ਹੋਈਆਂ ਹੋਈਆਂ ਸੀਗੀਆਂ ਮਾਹੀ ਦੀਆਂ।
ਦੇਖੋ ਦੇਖੋ, ਹੁਣ ਖਿੱਚਣ 'ਚ ਵੀ ਨਾ ਥੋੜਾ ਜਿਹਾ ਹੁੰਦਾ ਗਾ। ਅੱਗੇ ਸਾਰੇ ਰੱਬੜ ਬੈਂਡ ਦੇ ਹਨਾ ਸਾਰੇ ਉਹ ਹੋਏ ਸੀ, ਹੁਣ ਇਕੱਠੇ ਜਿਹੇ ਹੋ ਗਏ। ਜਦੋਂ ਆਪਾਂ ਉਬਲਦੇ ਪਾਣੀ 'ਚ ਸਿੱਟਦੇ ਆ ਨਾ, ਦੇਖੋ ਇਹਨਾਂ ਦੀ ਰੱਬੜ ਵੀ ਸਹੀ ਹੋ ਗਈ ਆ ਸਾਰਿਆਂ ਦੀ। ਮਾਹੀ ਦੇ ਕਾਫੀ ਰੱਬੜ ਬੈਂਡ ਜਿਹੇ ਸੀਗੇ ਸਿੱਟਣ ਵਾਲੇ, ਮੈਂ ਇੱਕ ਸਾਈਡ ਨਾ ਡੱਬੀ 'ਚ ਕੱਢ ਕੇ ਰੱਖੇ ਸੀ। ਮੈਂ ਕਿਹਾ ਚੱਲ ਮੈਂ ਸਿੱਟੂੰਗੀ, ਫਿਰ ਮੈਨੂੰ ਨਾ ਇੱਕ ਹੈਕ ਸ਼ੋ ਹੋ ਗਿਆ, ਫਿਰ ਮੈਂ ਹੈਕ ਦੇਖਿਆ ਤਾਂ ਉਹਦੇ ਅਕੋਰਡਿੰਗ ਹੀ ਮੈਂ ਹਨਾ ਆਹ ਬੜਾ ਕੀਤਾ ਸੀਗਾ ਵੀਡੀਓ। ਵੀਡੀਓ ਤਾਂ ਮੈਂ ਵੈਸੇ ਹੀ ਬਣਾ ਲਈ। ਮੈਂ ਕਿਹਾ ਚੱਲ ਤੁਹਾਨੂੰ ਵੀ ਦੱਸ ਦਿੰਦੀ ਆ ਵੀ ਬਹੁਤ ਵਧੀਆ ਹੈਕ ਆ, ਤੁਸੀਂ ਵੀ ਜ਼ਰੂਰ ਟਰਾਈ ਕਰੋ। ਜਿਵੇਂ ਹਨਾ ਰੱਬੜ ਬੈਂਡ ਵਗੈਰਾ ਖਰਾਬ ਹੋ ਜਾਂਦੇ, ਆਪਾਂ ਕਹਿੰਦੇ ਸਿੱਟ ਦੋ, ਵੇਸਟ ਹੋ ਗਿਆ। ਹਾਂ, ਬਹੁਤ ਵਧੀਆ ਹੈਕ ਸੀਗਾ। ਮਾਹੀ ਦੇ ਹੁਣ ਸਾਰੇ ਰੱਬੜ ਬੈਂਡ ਫਿਰ ਤੋਂ ਨਿਊ ਬਣ ਗਏ ਆ, ਹੁਣ ਆਪਾਂ ਯੂਜ਼ ਕਰ ਸਕਦੇ ਆ ਉਹ। ਤਾਂ ਮੈਂ ਕਿਹਾ ਚੱਲ ਅੱਜ ਛੋਟਾ ਜਿਹਾ ਵਲੌਗ ਬਣਾ ਲੈਂਦੇ ਆ। ਇੱਕ ਤਾਂ ਨਾ ਹੱਥ ਹੁੱਥ ਤੇ ਬਹੁਤ ਪੇਨ ਹੋ ਰਹੀ ਆ, 2-3 ਦਿਨ ਹੋ ਗਏ ਆ, ਤੇ ਤਾਂ ਕਰਕੇ ਮੈਂ ਥੋੜੀ ਜਿਹੀ ਕੁਕਿੰਗ ਦੀ ਵੀਡੀਓ ਵੀ ਮੈਂ ਐਸੀ ਵੈਸੀ ਬਣਾ ਰਹੀ ਸੀ। ਮੈਂ ਕਿਹਾ ਦਿਲ ਤਾਂ ਕਰਦਾ ਨਹੀਂ ਹੁੰਦਾ, ਤੁਹਾਨੂੰ ਪਤਾ ਡਾਕਟਰ ਨੇ ਵੀ ਕਿਹਾ ਗਾ ਰੈਸਟ ਕਰੋ, ਰੈਸਟ ਹੁੰਦੀ ਵੀ ਨਹੀਂ, ਕਦੇ ਕੁਛ ਕਰ ਲਓ, ਕਦੇ ਕੁਛ ਕਰ ਲਓ। ਫਿਰ ਕਹਿੰਦੇ ਬਾਹਲਾ ਵਾਧਾ ਵੱਧ ਜੂਗਾ। ਮੈਂ ਕਿਹਾ ਚੱਲ ਕੋਈ ਨਾ, ਦੇਖਦੇ ਹਾਂ ਹੁਣ 2-3 ਦਿਨ ਰੈਸਟ ਕਰਦੇ ਹਾਂ। ਮਾਹੀ ਤੇ ਪਾਪਾ ਥੋੜੀ ਬਹੁਤ ਹੈਲਪ ਕਰਵਾ ਰਹੇ ਆ, ਤੁਹਾਨੂੰ ਪਤਾ ਘਰ 'ਚ ਕੋਈ ਹੋਰ ਹੈ ਵੀ ਨੀਗਾ, ਤੇ ਕੋਈ ਹੋਰ ਹੋਵੇ ਫਿਰ ਤਾਂ ਕਹਿੰਦੇ ਹੁੰਦੇ ਆ ਵੀ ਹਾਂ ਸਹਾਰਾ ਹੋ ਜਾਂਦਾ। ਹੁਣ ਹਸਬੈਂਡ ਵਾਈਫ ਨੂੰ ਹੀ ਹੁੰਦਾ ਗਾ ਥੋੜਾ ਜਿਹਾ ਹਨਾ। ਚਲੋ ਛੱਡੋ, ਚਲੋ ਹੁਣ ਇਹ ਛੋਟਾ ਜਿਹਾ ਬਲੌਗ ਹੀ ਮੈਂ ਬਣਾ ਰਹੀ ਹਾਂ, ਕਿਉਂਕਿ ਅੱਜ ਜ਼ਿਆਦਾ ਲੰਬਾ ਨਹੀਂ। ਮਾਹੀ ਵੀ ਬਿਮਾਰ ਆ, ਮਾਹੀ ਦੇ ਪਾਪਾ ਵੀ ਹਨਾ ਥੋੜੇ ਜਿਹੇ ਹੈਗੇ ਆ ਡਾਊਨ 'ਚ, ਉਹਨਾਂ ਨੂੰ ਵੀ ਹੈਗਾ ਵਾ ਕੋਲਡ ਵਗੈਰਾ ਹੋਇਆ ਹੋਇਆ। ਮੌਸਮ ਬਹੁਤ ਚੇਂਜ ਹੋ ਰਿਹਾ, ਤੁਸੀਂ ਸਾਰੇ ਪਲੀਜ਼ ਆਪਣਾ ਧਿਆਨ ਰੱਖਿਆ ਕਰੋ ਹਨਾ। ਜਦ ਇੱਕ ਵਾਰ ਘਰ 'ਚ ਆ ਜਾਵੇ ਵਾਇਰਸ, ਬਹੁਤ ਔਖਾ ਗਾ। ਮਾਹੀ ਹੁਣ ਮਸਾਂ ਹੀ ਠੀਕ ਹੋਣ ਲੱਗੀ ਸੀ, ਹੁਣ ਫਿਰ ਇਹ ਇਦਾਂ ਦੀ ਹੋ ਗਈ ਆ, ਫੀਵਰ ਵਗੈਰਾ ਰਾਤ ਨੂੰ ਫਿਰ ਚੜਾ ਲਿਆ ਗਾ। ਚਲੋ ਦੇਖਦੇ ਆ। ਚਲੋ ਮੈਂ ਹੁਣ ਇੱਥੇ ਵੀਡੀਓ the and ਕਰਦੀ ਹਾਂ ਜੀ। ਛੋਟਾ ਜਿਹਾ ਬਲੌਗ ਆ, ਤੁਸੀਂ ਪਲੀਜ਼ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜੇ ਨਿਊ ਹੁੰਦੇ ਆ ਮੇਰੇ ਚੈਨਲ ਤੇ, ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਲਾਈਕ, ਕਮੈਂਟ ਬਾਕਸ 'ਚ ਵਧੀਆ ਵਧੀਆ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹੀ ਤੁਹਾਡੇ ਪਿਆਰ ਤੇ ਸਪੋਰਟ ਨਾਲ ਨਾ ਸਾਨੂੰ ਆਏਂ ਹੁੰਦਾ ਗਾ ਵੀ ਹਾਂ ਅਸੀਂ ਹੋਰ ਵੀਡੀਓਸ ਲੈ ਕੇ ਆਈਏ ਨਵੀਆਂ ਨਵੀਆਂ। ਧੰਨਵਾਦ ਜੀ, ਅੱਜ ਦੀ ਵੀਡੀਓ ਇੱਥੇ ਐਂਡ ਕਰਦੀ ਹਾਂ। ਧੰਨਵਾਦ ਜੀ।